ਕਿਸੇ ਦੀ ਪਰਸਨਲ ਪਾਰਟੀ ਤਾਂ ਨਹੀਂ ਹੈਗੀ, ਸਾਜ਼ਿਸ਼ ਕਾਹਦੀ ਫਿਰ?
ਤੁਹਾਨੂੰ ਲੱਗਦਾ ਇਹ ਇਹ ਬਣ ਕੇ ਰਹਿ ਗਈ ਹੈ ਪਾਰਟੀ ਕਿਸੇ ਦੀ ਪਰਸਨਲ?
ਅੱਜ ਮੈਂ ਬੀਬੀ ਹਰਸਿਮਰਤ ਕੌਰ ਦੀ ਸੁਣ ਰਿਹਾ ਸੀ ਭਾਸ਼ਣ, ਉਹ ਪਹਿਲੀ ਇੱਕ ਲੀਡਰ ਹੈ ਜਿਹੜੀ ਓਪੋਜੀਸ਼ਨ 'ਚ ਰਹਿ ਕੇ ਓਪੋਜੀਸ਼ਨ ਨੂੰ ਕ੍ਰਿਟੀਸਾਈਜ਼ ਕਰ ਰਹੀ ਹੈ। ਉਹ ਮੁੱਦੇ ਤਾਂ ਆਪ ਹੈ, ਮੁੱਦੇ ਤੁਸੀਂ ਕ੍ਰਿਟੀਸਾਈਜ਼ ਕਰੀ ਜਾਂਦੇ ਹੋ, ਕਾਂਗਰਸ ਨੂੰ ਕ੍ਰਿਟੀਸਾਈਜ਼ ਕਰੀ ਜਾਂਦੇ ਹੋ, ਮੁਲਾਇਮ ਸਿੰਘ ਦੀ, ਅਖਿਲੇਸ਼, ਸਾਡਾ ਇਹਨਾਂ ਨਾਲ ਕੀ ਲੈਣਾ? ਤੁਸੀਂ ਕੁਰਸੀ ਲਈ ਆਪਣਾ ਸਾਰਾ ਕੁਝ ਦਾਅ ਤੇ ਲਾਓਗੇ, ਆਪਣੇ ਕਾਰੋਬਾਰ ਲਈ ਦਾਅ ਤੇ ਲਾਓਗੇ, ਫਿਰ ਉਹ ਤੁਸੀਂ ਦਾਅ ਤੇ ਕੁਰਸੀ ਤੇ ਵਪਾਰ ਦੇ ਲਈ ਜਿਹਨੂੰ ਦਾਅ ਤੇ ਲਾਇਆ, ਉਹ ਸਿੱਖ ਪੰਥ ਨੂੰ ਦਾਅ ਤੇ ਲਾਇਆ। ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਜਿਹੜਾ ਗੱਠਜੋੜ ਹੋਇਆ, ਨਾ ਤਾਂ ਸਿਕੰਦਰ ਸਿੰਘ ਮਲੂਕਾ ਨੇ ਕੀਤਾ ਭਾਰਤੀ ਜਨਤਾ ਪਾਰਟੀ ਨਾਲ, ਨਾ ਉਹ ਗੱਠਜੋੜ ਬੀਬੀ ਜਗੀਰ ਕੌਰ ਨੇ ਕੀਤਾ। ਉੱਨੀ ਸੌ ਛਿਆਨਵੇਂ ਦੇ ਵਿੱਚ ਜਿਹੜੀ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਅਨਕੰਡੀਸ਼ਨਲ ਸਪੋਰਟ ਦਿੱਤੀ ਹੈ, ਉਹ ਕਿਹਨੂੰ ਪੁੱਛ ਕੇ ਦਿੱਤੀ ਹੈ? ਤੁਸੀਂ ਪੰਜਾਬ ਦੇ ਲੋਕਾਂ ਨੂੰ ਰਾਏ ਲਿੱਤੀ ਕਿ ਅਸੀਂ ਇੱਕ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਅਨਕੰਡੀਸ਼ਨਲ ਸਪੋਰਟ ਦੇਣ ਜਾ ਰਹੇ ਹਾਂ? ਅੱਜ ਤੁਸੀਂ ਛਿਆਨਵੇਂ ਤੋਂ ਬਾਅਦ ਪੰਜਾਬ ਨੂੰ ਵੇਚ ਕੇ ਪੰਜਾਬ ਦੇ ਉੱਤੇ ਜਦੋਂ ਢਾਈ ਢਾਈ ਕਿਲੋ ਦੇ ਤੁਸੀਂ ਜ਼ਖਮ ਕਰ ਛੱਡੇ ਆ ਹੁਕਮਰਾਨਾਂ ਨੇ, ਅੱਜ ਤੁਹਾਨੂੰ ਆ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਨਜ਼ਰ ਆਣੀ ਸ਼ੁਰੂ ਹੋ ਗਈ ਹੈ। ਤੁਸੀਂ ਪੱਚੀ ਸਾਲ ਪੰਜਾਬ ਦੇ ਨਾਲ ਖੇਡਿਆ ਵਾ, ਉਹ ਬੀਜੇਪੀ ਨਾਲ ਰਲ ਕੇ ਖੇਡਿਆ, ਉਹਦਾ ਕੋਈ ਜ਼ਿੰਮੇਦਾਰ ਨਹੀਂ। ਅੱਜ ਜੇ ਫਿਰ ਦਮ ਸੀ ਤੇ ਬੋਲਦੇ ਫਿਰ ਬੀਜੇਪੀ ਦੇ ਖਿਲਾਫ। ਅੱਜ ਸਦਨ 'ਚ ਬੋਲਦੀ ਬੀਬੀ ਹਰਸਿਮਰਤ ਕੌਰ, ਉਹ ਤਾਂ ਓਪੋਜੀਸ਼ਨ ਦੇ ਬਾਰੇ ਬੋਲਦੀ ਰਹੀ, ਉਹਨੇ ਤਾਂ ਬੀਜੇਪੀ ਦੇ ਖਿਲਾਫ ਕੁਝ ਬੋਲਿਆ ਹੀ ਨਹੀਂ। ਇਹ ਤਾਂ ਬਾਹਰ ਆ ਕੇ ਇੱਥੇ ਬੋਲਦੀ ਹੈ, ਬੋਲੇ ਤੇ ਨਾਲ ਹੀ ਪਤਾ ਲੱਗੇ ਇੰਡੋ ਕੈਨੇਡੀਅਨ ਬੱਸ 'ਚ ਹੇੜੂ ਟੱਪਦੀ ਕਿ ਨਹੀਂ ਟੱਪਦੀ। ਜਿਹੜੀਆਂ ਬੱਸਾਂ ਇੰਡੋ ਕੈਨੇਡੀਅਨ ਚੱਲਦੀਆਂ, ਜਿਹੜੀ ਲਾਲਜੀਤ ਭੁੱਲਰ ਪੰਜਾਬ ਦਾ ਟਰਾਂਸਪੋਰਟ ਮੰਤਰੀ ਕਹਿ ਚੁੱਕਾ ਹੈ ਨਜਾਇਜ਼ ਹੈ। ਇੱਕ ਚਲਾਨ ਹੋਇਆ ਅੱਜ ਤੱਕ ਉਸ ਬੱਸ ਦਾ ਸਿਰਫ ਢਾਈ ਸਾਲਾਂ 'ਚ ਇੱਕ ਚਲਾਨ, ਉਹਦੀ ਟਿਕਟ ਨਹੀਂ ਕੱਟੀ ਜਾ ਸਕਦੀ। ਉਹ ਟੂਰਿਸਟ ਪਰਮਿਟ ਤੇ ਬੱਸ ਹੈ, ਉਹ ਸਟੇਟ ਕੈਰੀਅਰ ਤੇ ਤੁਸੀਂ ਹਜੇ ਵੀ ਚਲਾਈ ਜਾ ਰਹੇ ਕਰੋੜਾਂ ਰੁਪਈਆ, ਤੇ ਇਹ ਤਾਂ ਕਦੀ ਸ਼ੰਭੂ ਬਾਰਡਰ ਨਾ ਟੱਪੇ।
ਅੱਛਾ, ਜਦੋਂ ਇਸ ਬਾਰੇ ਉਹਨਾਂ ਨਾਲ ਗੱਲ ਕੀਤੀ ਜਾਂਦੀ ਹੈ ਨਾ ਕਿ ਉਸ ਵੇਲੇ ਇੰਨਾ ਸਮਾਂ ਤੁਸੀਂ ਹੰਢਾ ਲਿਆ ਬੀਜੇਪੀ ਨਾਲ, ਉਹ ਕਹਿੰਦੇ ਅਸੀਂ ਤਾਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਰਹੇ, ਉਹ ਕਦੀ ਪੰਜਾਬ ਦੇ ਹੱਕ ਲਈ ਮੰਨੇ ਹੀ ਨਹੀਂ।
ਪੱਚੀ ਸਾਲ ਮਨਾਇਆ ਇਹਨਾਂ ਨੇ, ਪੱਚੀ ਸਾਲ।
ਹੂੰ ਹੂੰ ਅਕਾਲੀ ਦਲ ਵਿੱਚ ਜਿਸ ਚੀਜ਼ ਦਾ ਡਰ ਸੀ ਉਹੀ ਹੁੰਦਾ ਨਜ਼ਰ ਆ ਰਿਹਾ ਹੈ। ਹੁਣ ਦੋ ਪਾੜ ਹੁੰਦੀ ਨਜ਼ਰ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਜਿਸ ਨੂੰ ਲੈ ਕੇ ਕਾਫੀ ਦੇਰ ਤੋਂ ਵਿਵਾਦ ਚੱਲਦਾ ਪਿਆ ਸੀ, ਚਰਚਾਵਾਂ ਚੱਲ ਰਹੀਆਂ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦਾ ਕੀ ਸਿੱਟਾ ਨਿਕਲੇਗਾ, ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹਿਣਗੇ ਜਾਂ ਨਹੀਂ। ਪਰ ਉਸ ਮਾਮਲੇ ਨੂੰ ਲੈ ਕੇ ਪਾਰਟੀ ਦੋ ਫਾੜ ਜ਼ਰੂਰ ਹੋ ਗਈ ਹੈ, ਇਸ ਬਾਰੇ ਜ਼ਰੂਰ ਦੱਸਣਾ ਜ਼ਰੂਰੀ ਹੈ ਔਰ ਡਿਸਕਸ ਕਰਨਾ ਜ਼ਰੂਰੀ ਹੈ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਡਾਕਟਰ ਸਾਹਿਬ, ਸਮਾਂ ਦਿੱਤਾ, ਪਹਿਲੀ ਗੱਲ ਤਾਂ ਬਹੁਤ
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੁਝ ਦਿਨਾਂ ਦੇ ਵਿੱਚ ਹੀ ਜਿਹੜੀ ਪਾਰਟੀ ਜਿਹਦਾ ਇਤਿਹਾਸ ਐਡਾ ਵੱਡਾ ਰਿਹਾ ਹੈ ਉਹ ਦੋ ਪਾੜ ਹੋ ਗਈ ਹੈ, ਉਹ ਪਾਰਟੀ ਦੇ ਅੰਦਰ ਬਗਾਵਤ ਸ਼ੁਰੂ ਹੋ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ ਲਾਹੁਣ ਦੀਆਂ ਸਾਜ਼ਿਸ਼ਾਂ ਹੁਣ ਮੁਕੰਮਲ ਪੂਰੇ ਜ਼ੋਰਾਂ ਤੇ ਭਖੀਆਂ ਹੋਈਆਂ।
ਨਹੀਂ, ਸਾਜ਼ਿਸ਼ ਨਹੀਂ ਕਹਿ ਸਕਦੇ ਇਹਨਾਂ ਨੂੰ।
ਹੂੰ ਹੂੰ
ਸਾਜ਼ਿਸ਼ ਨਹੀਂ ਹੈ। ਅਕਾਲੀ ਦਲ ਦੇ ਵਿੱਚ ਬਦਲਾਵ ਜਿਹੜਾ ਵਾ ਉਹ ਤਾਂ ਬੜੇ ਲੰਬੇ ਟਾਈਮ ਤੋਂ ਚੱਲਦਾ ਆ ਰਿਹਾ।
ਹੂੰ
ਕਿੰਨੇ ਪ੍ਰਧਾਨ ਬਦਲ ਚੁੱਕੇ ਆ?
ਹੂੰ
ਮੈਂ ਤੁਹਾਡੀ ਪਿਛਲੀ ਇੰਟਰਵਿਊ ਦੇ ਵਿੱਚ ਦੱਸਿਆ, ਮਾਸਟਰ ਤਾਰਾ ਸਿੰਘ ਤੋਂ ਬਾਅਦ ਕਿੰਨੇ ਪ੍ਰਧਾਨ ਬਦਲ ਗਏ।
ਹੂੰ
ਇਹ ਨਹੀਂ ਹੈਗਾ ਅਕਾਲੀ ਦਲ ਕਿਸੇ ਦੀ ਜਗੀਰ ਨਹੀਂ ਹੈ ਤੇ ਸਾਜ਼ਿਸ਼ ਕਾਹਦੀ? ਇਹ ਤਾਂ ਲੋਕਾਂ ਦੁਆਰਾ ਖੜੀ ਕੀਤੀ ਹੋਈ, ਪੰਥਕ ਲੋਕਾਂ ਦੁਆਰਾ ਖੜੀ ਕੀਤੀ ਹੋਈ ਉਹ ਪਾਰਟੀ ਹੈ ਜਿਨੇ ਗੁਰਦੁਆਰਾ ਸਾਹਿਬ ਜਿਹੜੇ ਆ ਅੰਗਰੇਜ਼ਾਂ ਤੇ ਮਹੰਤਾਂ ਤੋਂ ਆਜ਼ਾਦ ਕਰਾਏ, ਕੁਰਬਾਨੀਆਂ ਦੇ ਕੇ ਆਜ਼ਾਦ ਕਰਾਏ।
ਹੂੰ
ਤੇ ਉਹ ਪਾਰਟੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸ਼ੁਰੂ ਕੀਤੀ ਹੋਈ ਨਹੀਂ ਹੈ, ਉਹ ਪਾਰਟੀ ਮਾਸਟਰ ਤਾਰਾ ਸਿੰਘ ਹੋਰਾਂ ਦੀ ਸ਼ੁਰੂ ਕੀਤੀ ਆ।
ਹੂੰ
ਉਹਨਾਂ ਦਾ ਪਰਿਵਾਰ ਤਾਂ ਕਦੀ ਨਹੀਂ ਕਹਿੰਦਾ ਜੀ ਸਾਡੀ ਪਾਰਟੀ ਹੈ।
ਹੂੰ ਹੂੰ ਹੂੰ
ਇਹ ਨਹੀਂ ਹੁੰਦਾ, ਇੱਦਾਂ ਨਾ ਹੀ ਕਿਹਾ ਜਾ ਸਕਦਾ। ਇਹਦੇ 'ਚ ਕਿੰਨੇ ਲੀਡਰ ਆਏ, ਜਥੇਦਾਰ ਜਗਦੇਵ ਸਿੰਘ ਤਲਵੰਡੀ ਆਇਆ, ਗੁਰਚਰਨ ਸਿੰਘ ਟੌਹੜਾ ਨੇ ਇਹਦੀ ਸੇਵਾ ਕੀਤੀ, ਜਸਟਿਸ ਗੁਰਨਾਮ ਸਿੰਘ ਨੇ ਸੇਵਾ ਕੀਤੀ, ਸੁਰਜੀਤ ਸਿੰਘ ਬਰਨਾਲਾ ਨੇ ਸੇਵਾ ਕੀਤੀ, ਪ੍ਰਕਾਸ਼ ਸਿੰਘ ਬਾਦਲ ਨੇ ਸੇਵਾ ਕੀਤੀ।
ਹੂੰ ਹੂੰ
ਕਿਸੇ ਦੀ ਪਰਸਨਲ ਪਾਰਟੀ ਤਾਂ ਨਹੀਂ ਹੈਗੀ, ਸਾਜ਼ਿਸ਼ ਕਾਹਦੀ ਫਿਰ?
ਤੁਹਾਨੂੰ ਲੱਗਦਾ ਇਹ ਇਹ ਬਣ ਕੇ ਰਹਿ ਗਈ ਹੈ ਪਾਰਟੀ ਕਿਸੇ ਦੀ ਪਰਸਨਲ?
ਹਾਂ, ਇੱਥੇ ਆਓ ਹੁਣ ਤੁਸੀਂ, ਜਿਹੜੀ ਗੱਲ ਇਹ ਕਿਸੇ ਨਹੀਂ ਹੈ।
ਹੂੰ
ਜਦੋਂ ਅਕਾਲੀ ਦਲ ਇੱਕ ਪੰਥਕ ਪਾਰਟੀ ਹੈ, ਉਹਨੂੰ ਇੱਕ ਬੰਦਾ ਉਹਨੂੰ ਕਾਬਜ ਕਰ ਲੇਗਾ, ਇੱਕ ਬੰਦਾ ਉੱਤੇ ਕਾਬਜ ਹੋ ਜਾਏਗਾ, ਫਿਰ ਜਿਹੜਾ ਵਾ ਦੁੱਖ ਲੱਗਦਾ। ਪਰਿਵਰਤਨ ਸੰਸਾਰ ਦਾ ਨਿਯਮ ਹੈ। ਅਟਲ ਬਿਹਾਰੀ ਵਾਜਪਾਈ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਰਹੇ।
ਹੂੰ
ਅਟਲ ਬਿਹਾਰੀ ਵਾਜਪਾਈ ਤੋਂ ਬਾਅਦ ਨਰਿੰਦਰ ਮੋਦੀ ਦਾ ਯੁੱਗ ਆ ਗਿਆ। ਨਰਿੰਦਰ ਮੋਦੀ ਦਾ ਟੈਨਿਊਰ ਹੈ, ਉਸ ਤੋਂ ਬਾਅਦ ਨਵੇਂ ਪ੍ਰਧਾਨ ਮੰਤਰੀ ਦਾ ਯੁੱਗ ਆ ਜਾਣਾ। ਪੀ ਵੀ ਨਰਸਿਮਹਾ ਰਾਵ ਚਲੇ ਗਏ, ਯੁੱਗ ਖਤਮ ਹੋ ਗਿਆ। ਦੇਵਗੌੜਾ ਦਾ ਯੁੱਗ ਖਤਮ ਹੋ ਗਿਆ, ਚੰਦਰ ਸ਼ੇਖਰ ਦਾ ਯੁੱਗ ਖਤਮ ਹੋ ਗਿਆ। ਨਵੀਂ ਪੀੜ੍ਹੀ ਆ ਗਈ, ਰਾਮ ਵਿਲਾਸ ਪਾਸਵਾਨ ਚਲੇ ਗਏ, ਬੇਟਾ ਚਿਰਾਗ ਪਾਸਵਾਨ ਆ ਗਿਆ, ਅਖਿਲੇਸ਼ ਯਾਦਵ ਚੱਲਦੇ ਪਏ ਨੇ, ਮੁਲਾਇਮ ਸਿੰਘ ਯਾਦਵ ਚਲੇ ਗਏ, ਯੁੱਗ ਖਤਮ ਹੋ ਗਏ।
ਹੂੰ
ਮੁਲਾਇਮ ਸਿੰਘ ਯਾਦਵ ਦਾ ਯੁੱਗ ਹੀ ਖਤਮ ਹੋਇਆ ਪਿਆ ਯੂਪੀ 'ਚ, ਯੋਗੀ ਆਦਿੱਤਿਆਨਾਥ ਦਾ ਦੌਰ ਚੱਲਦਾ ਪਿਆ। ਸੋ ਪਰਿਵਰਤਨ ਸੰਸਾਰ ਦਾ ਨਿਯਮ ਹੈ।
ਹੂੰ ਹੂੰ
ਪਰਿਵਰਤਨ ਦੇ ਨਾਲ ਹਮੇਸ਼ਾ ਸੁਧਾਰ ਹੁੰਦੇ ਆ।
ਹੂੰ
ਨਵੀਂ ਪੀੜ੍ਹੀ ਆਏਗੀ, ਨਵੀਂ ਸੋਚ ਆਏਗੀ, ਪੰਥ ਨੂੰ ਉੱਤੇ ਲਿਜਾਣ ਵਾਲਿਆਂ, ਚੜ੍ਹਦੀ ਕਲਾ 'ਚ ਰੱਖਣ ਵਾਲਿਆਂ, ਦਸ਼ਮ ਪਾਤਸ਼ਾਹ ਦਾ ਜਿਹੜਾ ਸਿੱਖ ਪੰਥ ਦੇ ਉੱਤੇ ਹੱਥ ਹੈ ਕਿ ਚੜ੍ਹਦੀ ਕਲਾ 'ਚ ਰਹਿਣਾ, ਉਹ ਚੜ੍ਹਦੀ ਕਲਾ ਵੱਲ ਲੈ ਕੇ ਜਾਣਗੇ। ਲੇਕਿਨ ਗੱਲ ਇਹ ਹੈ ਕਿ ਸਾਹਿਬ ਸਿੰਘ ਜੀ, ਪਹਿਲਾਂ ਤਾਂ ਆਪਾਂ ਇਹ ਦੇਖੀਏ ਕਿ ਪੰਥ ਤੋਂ ਨਿਕਲੀ ਹੋਈ ਪਾਰਟੀ, ਪੰਥਕ ਪਾਰਟੀ ਅੱਜ ਚੜ੍ਹਦੀ ਕਲਾ 'ਚ ਨਹੀਂ ਹੈ। ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰਹਿਨੁਮਾਈ 'ਚ ਜਿਮਣੀ ਪੰਜਾਬ ਦੀ ਵਿਧਾਨ ਸਭਾ ਚੋਣ ਹੋਈ ਸੀ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਗੱਠਜੋੜ ਸੀ ਔਰ ਅਕਾਲੀ ਦਲ ਨੂੰ ਚੌਂਤੀ ਪੁਆਇੰਟ ਸੱਤ ਤਿੰਨ ਪਰਸੈਂਟ ਵੋਟ ਪਈ ਸੀ ਤੇ ਸੂਬੇ 'ਚ ਸਰਕਾਰ ਜਿਹੜੀ ਹੈ ਅਕਾਲੀ ਦਲ ਦੀ ਬਣੀ ਸੀ।
ਹੂੰ
ਉਸ ਤੋਂ ਬਾਅਦ ਦੋ ਸਾਲਾਂ ਬਾਅਦ ਲੋਕ ਸਭਾ ਚੋਣ ਆ ਗਈ, ਜਿਹਦੇ 'ਚ ਨਰਿੰਦਰ ਮੋਦੀ ਦੀ ਸਰਕਾਰ ਦੇਸ਼ 'ਚ ਬਣੀ, ਅਕਾਲੀ ਦਲ ਡਿੱਗ ਗਿਆ ਦੋ ਸਾਲਾਂ 'ਚ।
ਹੂੰ ਹੂੰ
ਯਾਨੀ ਦੋ ਹਜ਼ਾਰ ਬਾਰਾਂ ਤੋਂ ਦੋ ਮਾੜਾ ਦੌਰ ਅਕਾਲੀ ਦਲ ਦਾ ਸ਼ੁਰੂ ਹੋਇਆ। ਦੋ ਹਜ਼ਾਰ ਚੌਦਾਂ ਦੇ ਵਿੱਚ ਛੱਬੀ ਪਰਸੈਂਟ ਆ ਗਈ, ਜਦੋਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣੇ, ਦੇਸ਼ ਪੂਰੇ 'ਚ ਲਹਿਰ ਚੱਲੀ, ਲੇਕਿਨ ਪੰਜਾਬ 'ਚ ਕੋਈ ਲਹਿਰ ਨਹੀਂ ਚੱਲੀ। ਅਰੁਣ ਜੇਤਲੀ ਵਰਗੇ ਚੋਣ ਹਾਰ ਗਏ, ਕੈਪਟਨ ਅਮਰਿੰਦਰ ਸਿੰਘ ਜਿੱਤ ਗਏ ਸੀ। ਔਰ ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੀ ਚੋਣ ਆਈ, ਸਤਾਰਾਂ ਦੇ ਵਿੱਚ ਅਕਾਲੀ ਦਲ ਦਾ ਹੋਰ ਗ੍ਰਾਫ ਡਿੱਗ ਗਿਆ, ਪੱਚੀ ਪਰਸੈਂਟ ਆ ਗਏ। ਉਹਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਸੀਗਾ। ਫਿਰ ਦੋ ਹਜ਼ਾਰ ਉੱਨੀ ਦੀ ਚੋਣ ਆਈ ਲੋਕ ਸਭਾ, ਅਕਾਲੀ ਦਲ ਹੋਰ ਚੜ੍ਹਦੀ ਕਲਾ 'ਚ ਰਹਿਣ ਦੀ ਬਜਾਏ ਡੁੱਬਦੀ ਕਲਾ 'ਚ ਚਲਾ ਗਿਆ। ਉਹ ਮੇਰਾ ਖਿਆਲ ਬਾਈ ਤੇਈ ਪਰਸੈਂਟ ਤੇ ਆ ਗਏ। ਦੋ ਸੀਟਾਂ ਜਿੱਤੀਆਂ ਬੀਬੀ ਹਰਸਿਮਰਤ ਕੌਰ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ। ਫੇਰ ਆ ਗਈ ਦੋ ਹਜ਼ਾਰ ਬਾਈ ਦੀ ਚੋਣ, ਉੱਨੀ ਤੋਂ ਬਾਅਦ ਬਾਈ ਦੀ ਚੋਣ ਆਈ, ਵਿਧਾਨ ਸਭਾ ਦੀ ਚੋਣ ਸੀ, ਅਕਾਲੀ ਦਲ ਤਿੰਨ ਸੀਟਾਂ ਤੇ ਰਹਿ ਗਿਆ, ਬਸਪਾ ਨਾਲ ਗੱਠਜੋੜ ਸੀਗਾ। ਇੱਕ ਬੀਬੀ ਗਨੀਵ ਕੌਰ ਮਜੀਠੀਆ ਜਿੱਤੀ ਮਾਝੇ ਤੋਂ, ਮਨਪ੍ਰੀਤ ਅਯਾਲੀ ਜਿੱਤੇ ਆ ਮਾਲਵੇ ਤੋਂ ਤੇ ਦੁਆਬੇ ਤੋਂ ਡਾਕਟਰ ਸੁੱਖੀ ਜਿੱਤੇ ਆ। ਔਰ ਫਿਰ ਜਿਹੜਾ ਹੁਣ ਚੋਣ ਹੋਈ ਹੈ ਲੋਕ ਸਭਾ ਦੀ, ਅਕਾਲੀ ਦਲ ਤੇਰਾਂ ਪਰਸੈਂਟ ਤੇ ਆ ਗਿਆ, ਤੇਰਾਂ ਪਰਸੈਂਟ ਤੇ ਆ ਗਿਆ ਤੇ ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੋ ਗਈ। ਇੱਕ ਸੀਟ ਜਿੱਤੀ ਬੀਬੀ ਹਰਸਿਮਰਤ ਕੌਰ ਬਾਦਲ ਦੀ। ਕਹਿਣ ਦਾ ਮੇਰਾ ਮਕਸਦ ਹੈਗਾ, ਦੋ ਹਜ਼ਾਰ ਬਾਰਾਂ ਤੋਂ ਬਾਰਾਂ ਸਾਲ ਹੋ ਗਏ ਅਕਾਲੀ ਦਲ ਦੀ ਹਾਲ ਬੇਹਾਲ ਹੈ, ਅਕਾਲੀ ਦਲ ਦਾ ਗ੍ਰਾਫ ਡਿੱਗਦਾ ਪਿਆ। ਜੇ ਚੌਂਤੀ ਪਰਸੈਂਟ ਤੋਂ ਤੇਰਾਂ ਪਰਸੈਂਟ ਤੇ ਆ ਗਏ ਆ, ਆਖਰਕਾਰ ਉਹਦੀ ਕਿਸੇ ਨੂੰ ਜ਼ਿੰਮੇਵਾਰੀ ਤਾਂ ਲੈਣੀ ਪੈਣੀ ਨਾ। ਹੁਣ ਜੇ ਆਪਾਂ ਕਹੀਏ ਕਿ ਉਹਦੀ ਜ਼ਿੰਮੇਵਾਰੀ ਇੰਦਰਾ ਗਾਂਧੀ ਦੇ ਪੱਲੇ ਪਾ ਦਿਓ, ਯਾਰ ਮੈਂ ਤਾਂ ਹੈਰਾਨ ਹੁੰਨਾ। ਅੱਜ ਮੈਂ ਬੀਬੀ ਹਰਸਿਮਰਤ ਕੌਰ ਦੀ ਸੁਣ ਰਿਹਾ ਸੀ ਭਾਸ਼ਣ, ਉਹ ਪਹਿਲੀ ਇੱਕ ਲੀਡਰ ਹੈ ਜਿਹੜੀ ਓਪੋਜੀਸ਼ਨ 'ਚ ਰਹਿ ਕੇ ਓਪੋਜੀਸ਼ਨ ਨੂੰ ਕ੍ਰਿਟੀਸਾਈਜ਼ ਕਰ ਰਹੀ ਆ। ਬਾਈ ਯਾਰ, ਤੂੰ ਓਪੋਜੀਸ਼ਨ 'ਚ ਹੈਗੀ ਐ ਇਸ ਟਾਈਮ, ਤੂੰ ਸੱਤਾਧਾਰੀ ਪਾਰਟੀ 'ਚ ਨਹੀਂ ਹੈ, ਤੂੰ ਬੀਜੇਪੀ ਦੇ ਗੱਠ, ਉਹ ਕ੍ਰਿਟੀਸਾਈਜ਼ ਕਿਹਨੂੰ ਕਰਦੀ ਪਈ ਹੈ? ਓਪੋਜੀਸ਼ਨ ਨੂੰ ਹੀ ਕਰੀ ਜਾ ਰਹੀ ਹੈ। ਹਿੰਦੁਸਤਾਨ 'ਚ ਬੜੇ ਮੁੱਦੇ ਆ, ਬੇਰੋਜ਼ਗਾਰੀ ਮੁੱਦਾ, ਪੇਪਰ ਲੀਕ ਦਾ ਮੁੱਦਾ, ਸਿੱਖ ਪੰਥ ਦੇ ਉੱਤੇ ਤੁਹਾਡੇ ਸਾਹਮਣੇ ਰਾਜਸਥਾਨ 'ਚ ਕੇਸ਼ ਤੇ ਕਕਾਰਾਂ ਵਾਲੀ ਕੁੜੀ ਨੂੰ ਪੇਪਰ ਨਹੀਂ ਦੇਣ ਦਿੱਤਾ ਗਿਆ, ਬਾਹਰ ਕੱਢਤਾ ਗਿਆ। ਸਾਡਾ ਉਹ ਮੁੱਦਾ, ਸਾਡੇ ਸਿੱਖ ਪੰਥ, ਸਾਡੇ ਜਿਹੜੇ ਸਿੱਖ ਧਰਮ ਦੇ ਤੀਰਥ ਸਥਾਨ ਨੇ, ਉਹਨਾਂ ਤੀਰਥ ਸਥਾਨਾਂ ਨੂੰ ਢਾਹਾ ਲਾਇਆ ਜਾ ਰਿਹਾ ਹੈ, ਉਹ ਮੁੱਦਾ। ਸਾਡੇ ਇੱਥੇ ਗੁਰਦੁਆਰਾ ਸਾਹਿਬ 'ਚ ਬੇਅਦਬੀ ਹੁੰਦੀ ਹੈ, ਸ੍ਰੀ ਦਰਬਾਰ ਸਾਹਿਬ 'ਚ ਮੁੰਡੇ ਨੇ ਬੇਅਦਬੀ ਕੀਤੀ ਜਿਹਨੂੰ ਸਿੰਘਾਂ ਨੇ ਬਾਅਦ ਦੇ ਵਿੱਚ ਉੱਥੇ ਜਾਨ ਤੋਂ ਮਾਰਤਾ, ਅੱਜ ਤੱਕ ਪਤਾ ਨਹੀਂ ਲੱਗਿਆ ਉਹ ਮੁੰਡਾ ਬੇਅਦਬੀ ਕਰਨ ਵਾਲਾ ਕੌਣ ਸੀ। ਉਹ ਸਾਡਾ ਮੁੱਦਾ ਹੈ, ਪਤਾ ਤਾਂ ਲੱਗੇ ਉਹ ਬੰਦਾ ਕੌਣ ਸੀ। ਉਹ ਮੁੱਦੇ ਤਾਂ ਆਪ ਹੈ, ਮੁੱਦੇ ਤੁਸੀਂ ਕ੍ਰਿਟੀਸਾਈਜ਼ ਕਰੀ ਜਾਂਦੇ ਹੋ, ਕਾਂਗਰਸ ਨੂੰ ਕ੍ਰਿਟੀਸਾਈਜ਼ ਕਰੀ ਜਾਂਦੇ ਹੋ, ਮੁਲਾਇਮ ਸਿੰਘ ਦੀ, ਅਖਿਲੇਸ਼, ਸਾਡਾ ਇਹਨਾਂ ਨਾਲ ਕੀ ਲੈਣਾ? ਸਾਡੇ ਪੰਜਾਬ ਦੇ ਮੁੱਦੇ, ਸਾਡਾ ਪਾਣੀ ਮੁੱਦਾ, ਸਾਡਾ ਚੰਡੀਗੜ੍ਹ ਮੁੱਦਾ, ਤੁਸੀਂ ਮੁੱਦਿਆਂ ਦੀ ਗੱਲ ਕਰੋ। ਸਾਡਾ ਜਿਹੜੇ ਹੋਰ ਮੁੱਦੇ ਨੇ ਪੰਜਾਬ ਦੇ, ਉਹ ਮੁੱਦਿਆਂ ਦੀ ਤਾਂ ਗੱਲ ਹੀ ਕੋਈ ਨਹੀਂ। ਮੈਂ ਤਾਂ ਇਸ ਕਰਕੇ ਕਹਿਣਾ ਕਿ ਜਦੋਂ ਅਸੀਂ ਅਨਕੰਡੀਸ਼ਨਲ ਅਨਕੰਡੀਸ਼ਨਲ ਗੱਲਾਂ ਕਰੀਏ ਕਿ ਅਸੀਂ ਇਸ ਪਾਰਟੀ ਜਿਹੜੀ ਹੈ ਇਹਨਾਂ ਬਾਰੇ ਕੋਈ ਗੱਲ ਨਹੀਂ ਕਰਨੀ, ਅਸੀਂ ਓਪੋਜੀਸ਼ਨ ਹੈ ਕਿ ਓਪੋਜੀਸ਼ਨ ਹੀ ਕ੍ਰਿਟੀਸਾਈਜ਼ ਕਰੀ ਜਾ ਰਿਹਾ। ਐਮਰਜੈਂਸੀ ਇੰਦਰਾ ਗਾਂਧੀ ਨੇ ਲਗਾਈ, ਯੁੱਗ ਬੀਤ ਗਿਆ। ਹੁਣ ਜਿਹੜੀ ਦੌਰ ਚੱਲਦਾ ਪਿਆ ਵਾ, ਇਹਦੇ ਦੇ ਵਿੱਚ ਤੁਸੀਂ ਆਪ ਕਹਿੰਦੇ ਹੋ ਬਈ ਸਾਡੇ ਸਿੱਖ ਧਰਮ ਦੇ ਜਿਹੜੇ ਧਾਰਮਿਕ ਸਥਾਨ ਨੇ, ਸਾਡੀ ਸਿੱਖ ਪੰਥ ਦੀ ਜਿਹੜੀ ਨਿਕਲੀ ਪਾਰਟੀ ਆ, ਇਹਨੂੰ ਰੂਲਿੰਗ ਪਾਰਟੀਆਂ ਕਮਜ਼ੋਰ ਕਰ ਰਹੀਆਂ। ਗੱਲ ਤਾਂ ਉਹਦੀ ਕਰੋ ਨਾ ਤੁਸੀਂ ਯਾਰ। ਮੈਂ ਤਾਂ ਇਸ ਕਰਕੇ ਕਹਿੰਦਾ ਕਿ ਜਦੋਂ ਤੁਸੀਂ ਕੁਰਸੀ ਲਈ ਆਪਣਾ ਸਾਰਾ ਕੁਝ ਦਾਅ ਤੇ ਲਾਓਗੇ, ਆਪਣੇ ਕਾਰੋਬਾਰ ਦੀ ਦਾਅ ਤੇ ਲਾਓਗੇ, ਫਿਰ ਉਹ ਤੁਸੀਂ ਦਾਅ ਤੇ ਕੁਰਸੀ ਤੇ ਵਪਾਰ ਦੇ ਲਈ ਜਿਹਨੂੰ ਦਾਅ ਤੇ ਲਾਇਆ, ਉਹ ਸਿੱਖ ਪੰਥ ਨੂੰ ਦਾਅ ਤੇ ਲਾਇਆ।
ਤੇ ਡਾਕਟਰ ਸਾਹਿਬ, ਤੁਸੀਂ ਹਰਸਿਮਰਤ ਕੌਰ ਬਾਦਲ ਦੀ ਗੱਲ ਕੀਤੀ, ਮੈਂ ਜ਼ਰੂਰ ਉਹਨਾਂ ਦਾ ਵੀ ਜ਼ਿਕਰ ਕਰਨਾ ਚਾਹੁੰਦਾ। ਪਾਰਲੀਮੈਂਟ ਦੇ ਬਾਹਰ ਖੜ੍ਹ ਕੇ ਉਹਨਾਂ ਦਾ ਬਿਆਨ ਆਉਂਦਾ ਹੈ ਇੱਕ, ਉਹਦੇ ਵਿੱਚ ਇੱਕ ਦੋ ਗੱਲਾਂ ਕੀਤੀਆਂ ਉਹਨਾਂ ਨੇ। ਕਹਿੰਦੇ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨੇ, ਉਹ ਪਿੱਠੂ ਨੇ ਬੀਜੇਪੀ ਦੇ। ਇੱਥੋਂ ਤੱਕ ਕਿਹਾ ਹੈ ਕਿ ਬੀਜੇਪੀ ਦੇ ਨਾਲ ਉਹਨਾਂ ਦੇ ਨਾਲ ਰਲ ਕੇ ਉਹਨਾਂ ਦੀ ਸ਼ਹਿ ਦੇ ਉੱਤੇ ਸਾਰਾ ਵਿਰੋਧ ਕੀਤਾ ਜਾ ਰਿਹਾ, ਜਿਨ੍ਹਾਂ ਨੇ ਵੱਖਰੀ ਮੀਟਿੰਗ ਕੀਤੀ ਜਲੰਧਰ ਦੇ ਵਿੱਚ। ਜਿਹੜਾ ਵਿਰੋਧ ਉੱਠਦਾ ਪਿਆ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਉਹ ਉਹ ਲੋਕ ਉਠਾ ਰਹੇ ਨੇ, ਬੀਬੀ ਜਗੀਰ ਕੌਰ ਵਰਗੇ ਜਾਂ ਬਾਕੀ ਲੀਡਰਾਂ ਵਰਗੇ ਜਿਨ੍ਹਾਂ ਨੇ ਵਿਰੋਧ ਕੀਤਾ ਆ, ਉਹ ਲੋਕ ਨੇ ਜਿਹੜਾ ਜਿਹੜੇ ਬੀਜੇਪੀ ਨੂੰ ਚਾਹੁੰਦੇ ਆ ਯਾਰ, ਉਹਨਾਂ ਨਾਲ ਗੱਠਜੋੜ ਕਰਨਾ ਚਾਹੁੰਦੇ। ਤੁਸੀਂ ਉਹਨਾਂ ਦੇ ਇਸ ਬਿਆਨ ਤੇ ਕੀ ਕਹਿਣਾ ਚਾਹੁੰਦੇ?
ਨਹੀਂ, ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਜਿਹੜਾ ਗੱਠਜੋੜ ਹੋਇਆ, ਨਾ ਤਾਂ ਸਿਕੰਦਰ ਸਿੰਘ ਮਲੂਕਾ ਨੇ ਕੀਤਾ ਭਾਰਤੀ ਜਨਤਾ ਪਾਰਟੀ ਨਾਲ, ਨਾ ਉਹ ਗੱਠਜੋੜ ਬੀਬੀ ਜਗੀਰ ਕੌਰ ਨੇ ਕੀਤਾ, ਨਾ ਉਹ ਗੱਠਜੋੜ ਪ੍ਰੇਮ ਸਿੰਘ ਚੰਦੂਮਾਜਰਾ ਨੇ ਕੀਤਾ, ਨਾ ਉਹ ਗੱਠਜੋੜ ਗੁਰੂ ਗੁਰਪ੍ਰਤਾਪ ਸਿੰਘ ਵਡਾਲੇ ਨੇ ਕੀਤਾ, ਨਾ ਉਹ ਗੱਠਜੋੜ ਬੀਬੀ ਕਿਰਨਜੋਤ ਕੌਰ ਨੇ ਕੀਤਾ, ਨਾ ਉਹ ਗੱਠਜੋੜ ਪਰਮਜੀਤ ਕੌਰ ਗੁਲਸ਼ਨ ਨੇ ਕੀਤਾ, ਨਾ ਉਹ ਗੱਠਜੋੜ ਚਰਨਜੀਤ ਬਰਾੜ ਨੇ ਕੀਤਾ। ਉੱਨੀ ਸੌ ਛਿਆਨਵੇਂ ਦੇ ਵਿੱਚ ਜਿਹੜੀ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਅਨਕੰਡੀਸ਼ਨਲ ਸਪੋਰਟ ਦਿੱਤੀ ਹੈ, ਉਹ ਕਿਹਨੂੰ ਪੁੱਛ ਕੇ ਦਿੱਤੀ ਹੈ? ਤੁਸੀਂ ਪੰਜਾਬ ਦੇ ਲੋਕਾਂ ਨੂੰ ਰਾਏ ਲਿੱਤੀ ਕਿ ਅਸੀਂ ਇੱਕ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਅਨਕੰਡੀਸ਼ਨਲ ਸਪੋਰਟ ਦੇਣ ਜਾ ਰਹੇ ਹਾਂ? ਅੱਜ ਤੁਸੀਂ ਛਿਆਨਵੇਂ ਤੋਂ ਬਾਅਦ ਪੰਜਾਬ ਨੂੰ ਵੇਚ ਕੇ, ਪੰਜਾਬ ਦੇ ਉੱਤੇ ਜਦੋਂ ਢਾਈ ਢਾਈ ਕਿਲੋ ਦੇ ਤੁਸੀਂ ਜ਼ਖਮ ਕਰ ਛੱਡੇ ਆ ਹੁਕਮਰਾਨਾਂ ਨੇ, ਅੱਜ ਤੁਹਾਨੂੰ ਆ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਨਜ਼ਰ ਆਣੀ ਸ਼ੁਰੂ ਹੋ ਗਈ ਆ। ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਤੱਕ, ਯਾਨੀ ਸਤਾਰਾਂ ਵੀ ਕਿਉਂ, ਉੱਨੀ ਦੀ ਚੋਣ ਵੀ ਇਹਨਾਂ ਨੇ ਇਕੱਠੀ ਲੜੀ ਆ, ਵੀਹ ਦੀ ਚੋਣ ਦੇ ਵਿੱਚ ਇਹਨਾਂ ਨੇ ਕਿਸਾਨੀ ਅੰਦੋਲਨ ਚ, ਯਾਨੀ ਬਾਰਾਂ ਦੋ ਹਜ਼ਾਰ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ, ਵੀਹ ਇੱਕੀ ਤੱਕ ਤੁਸੀਂ ਪੱਚੀ ਸਾਲ ਪੰਜਾਬ ਦੇ ਨਾਲ ਖੇਡਿਆ ਵਾ, ਉਹ ਬੀਜੇਪੀ ਨਾਲ ਰਲ ਕੇ ਖੇਡਿਆ, ਉਹਦਾ ਕੋਈ ਜ਼ਿੰਮੇਦਾਰ ਨਹੀਂ। ਪੰਜਾਬ ਦੇ ਨਾਲ ਤੁਸੀਂ ਉਹ ਉਦੋਂ ਬੀਜੇਪੀ ਚੰਗੀ ਸੀ ਤੇ ਆਹ ਦੋ ਸਾਲਾਂ 'ਚ ਬੀਜੇਪੀ ਮਾੜੀ ਹੋ ਗਈ। ਬੀਜੇਪੀ ਕੀ ਮਾੜੀ ਹੈ ਮੈਨੂੰ ਇਹ ਦੱਸੋ, ਬੀਜੇਪੀ ਕੀ ਮਾੜੀ ਹੈ? ਅੱਜ ਜੇ ਫਿਰ ਦਮ ਸੀ ਤੇ ਬੋਲਦੇ ਫਿਰ ਬੀਜੇਪੀ ਦੇ ਖਿਲਾਫ। ਅੱਜ ਸਦਨ 'ਚ ਬੋਲਦੀ ਬੀਬੀ ਹਰਸਿਮਰਤ ਕੌਰ, ਉਹ ਤਾਂ ਓਪੋਜੀਸ਼ਨ ਦੇ ਬਾਰੇ ਬੋਲਦੀ ਰਹੀ, ਉਹਨੇ ਤਾਂ ਬੀਜੇਪੀ ਦੇ ਖਿਲਾਫ ਕੁਝ ਬੋਲਿਆ ਹੀ ਨਹੀਂ। ਇਹ ਤਾਂ ਬਾਹਰ ਆ ਕੇ ਇੱਥੇ ਬੋਲਦੀ ਹੈ, ਬੋਲੇ ਤੇ ਨਾਲ ਹੀ ਪਤਾ ਲੱਗੇ ਇੰਡੋ ਕੈਨੇਡੀਅਨ ਬੱਸ 'ਚ ਹੇੜੂ ਟੱਪਦੀ ਕਿ ਨਹੀਂ ਟੱਪਦੀ।
ਅੱਛਾ, ਬਿਲਕੁਲ, ਮੈਂ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਕਿਉਂਕਿ ਬੀਜੇਪੀ ਦਾ ਵੀ ਜ਼ਿਕਰ ਕੀਤਾ।
ਬਾਈ ਸੁਣ ਮੇਰੀ ਗੱਲ, ਪੰਜਾਬ ਦੇ ਸ਼ੰਭੂ ਬਾਰਡਰ ਤੋਂ ਬਾਅਦ ਬੀਜੇਪੀ ਦੀ ਸਰਕਾਰ ਸ਼ੁਰੂ ਹੋ ਜਾਂਦੀ ਹੈ ਤੇ ਦਿੱਲੀ ਦੇ ਵਿੱਚ ਵੀ ਬੀਜੇਪੀ ਦੀ ਪੁਲਿਸ ਹੈ।
ਹੂੰ ਹੂੰ ਬਿਲਕੁਲ।
ਠੀਕ ਹੈ ਨਾ?
ਹੂੰ
ਹੋਟਲ ਜਿਹੜਾ ਇਹਨਾਂ ਦੇ ਚੱਲਦੇ ਨੇ, ਉਹ ਬੀਜੇਪੀ ਦੀਆਂ ਹੁਕਮਰਾਨਾ ਸਰਕਾਰ 'ਚ ਚੱਲਦੇ ਨੇ।
ਹੂੰ ਹੂੰ
ਜਿਹੜੀ ਕੇਬਲ ਚੱਲਦੀ ਪਈ ਹੈ ਪੰਜਾਬ ਤੋਂ ਬਾਹਰ, ਉਹ ਬੀਜੇਪੀ ਦੀਆਂ ਸਰਕਾਰਾਂ 'ਚ ਚੱਲਦੀ ਪਈ ਹੈ।
ਹੂੰ
ਜਿਹੜੀਆਂ ਬੱਸਾਂ ਇੰਡੋ ਕੈਨੇਡੀਅਨ ਚੱਲਦੀਆਂ, ਜਿਹੜੀ ਲਾਲਜੀਤ ਭੁੱਲਰ ਪੰਜਾਬ ਦਾ ਟਰਾਂਸਪੋਰਟ ਮੰਤਰੀ ਕਹਿ ਚੁੱਕਾ ਹੈ ਨਜਾਇਜ਼ ਹੈ।
ਹੂੰ ਹੂੰ
ਇੱਕ ਚਲਾਨ ਹੋਇਆ ਅੱਜ ਤੱਕ ਉਸ ਬੱਸ ਦਾ ਸਿਰਫ ਢਾਈ ਸਾਲਾਂ 'ਚ ਇੱਕ ਚਲਾਨ, ਉਹਦੀ ਟਿਕਟ ਨਹੀਂ ਕੱਟੀ ਜਾ ਸਕਦੀ।
ਹੂੰ
ਉਹ ਟੂਰਿਸਟ ਪਰਮਿਟ ਤੇ ਬੱਸ ਹੈ, ਉਹ ਸਟੇਟ ਕੈਰੀਅਰ ਤੇ ਤੁਸੀਂ ਹਜੇ ਵੀ ਚਲਾਈ ਜਾ ਰਹੇ ਕਰੋੜਾਂ ਰੁਪਈਆ, ਤੇ ਇਹ ਤਾਂ ਕਦੀ ਸ਼ੰਭੂ ਬਾਰਡਰ ਨਾ ਟੱਪੇ।
ਹੂੰ ਹੂੰ ਹੂੰ
ਤੁਸੀਂ ਬੀਜੇਪੀ ਨੂੰ ਗੱਲਾਂ ਕਰਦੇ ਹੋ, ਤੁਸੀਂ ਕ੍ਰਿਟੀਸਾਈਜ਼ ਹੀ ਓਪੋਜੀਸ਼ਨ ਨੂੰ ਕਰਦੇ ਹੋ।
ਹੂੰ ਹੂੰ
ਇਹ ਕ੍ਰਿਟੀਸਾਈਜ਼ ਹੀ ਕਰਨਗੇ ਜੀ, ਇਹ ਕਾਂਗਰਸ ਹੈ ਜੀ, ਇਹ ਆਮ ਆਦਮੀ ਪਾਰਟੀ ਹੈ ਜੀ।
ਹੂੰ ਨਹੀਂ, ਜੇ ਇਹ ਪਰਿਸਥਿਤੀਆਂ ਫਿਰ ਤਾਂ ਉਹ ਕਰ ਹੀ ਨਹੀਂ ਸਕਦੇ ਕ੍ਰਿਟਿਸਾਈਜ਼ ਕਿਸੇ ਪੱਥੋਂ ਕਰ ਸਕਦੇ।
ਤੇ ਕਰ ਲੈਣ, ਦੱਸਣ ਬੀਜੇਪੀ ਨੂੰ ਗੱਲ ਤੱਕ ਬੀਜੇਪੀ ਕਿੱਥੇ ਗਲਤ ਹੈ।
ਹੂੰ ਹੂੰ ਹੂੰ
ਬੀਜੇਪੀ ਛਿਆਨਵੇਂ ਤੋਂ ਲੈ ਕੇ ਅਗਰ ਤੁਸੀਂ ਪੰਜਾਬ 'ਚ ਪੱਚੀ ਸਾਲ ਰਾਜ ਕੀਤਾ ਤੇ ਧੰਨਵਾਦ ਕਰੋ ਰਾਜਨਾਥ ਸਿੰਘ ਦਾ, ਲਾਲ ਕਿਸ਼ਨ ਅਡਵਾਨੀ ਦਾ, ਅਟਲ ਬਿਹਾਰੀ ਵਾਜਪੇਈ ਦਾ, ਜਿਨ੍ਹਾਂ ਨੇ ਪੰਜਾਬ 'ਚ ਤੁਹਾਨੂੰ ਗੱਦੀ ਦਵਾਈ ਹੈ।
ਹੂੰ ਹੂੰ ਹੂੰ
ਪੰਜਾਬ ਦੇ ਸ਼ਹਿਰੀ ਵੋਟਰਾਂ ਨੇ ਬੀਜੇਪੀ ਨੂੰ ਵੋਟ ਪਾਈ ਹੈ ਤੇ ਤੁਸੀਂ ਉਹਨਾਂ ਨਾਲ ਮਿਲ ਕੇ ਪੰਜ ਵਾਰ ਸੂਬੇ 'ਚ ਸਰਕਾਰ ਹੰਢਾਈ ਹੈ।
ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਜੇ ਡਿਪਟੀ ਚੀਫ ਮਿਨਿਸਟਰ ਰਿਹਾ ਤੇ ਧੰਨਵਾਦ ਕਰਨ ਭਾਰਤੀ ਜਨਤਾ ਪਾਰਟੀ ਦਾ, ਜਿਨ੍ਹਾਂ ਦੇ ਅਠਾਰਾਂ ਐਮਐਲਏ ਜਿੱਤਦੇ ਸੀ ਤੇ ਇਹਨਾਂ ਦੀ ਸਰਕਾਰ ਬਣਦੀ ਸੀ।
ਹੂੰ ਅੱਛਾ, ਜਦੋਂ ਇਸ ਬਾਰੇ ਉਹਨਾਂ ਨਾਲ ਗੱਲ ਕੀਤੀ ਜਾਂਦੀ ਹੈ ਨਾ ਕਿ ਉਸ ਵੇਲੇ ਇੰਨਾ ਸਮਾਂ ਤੁਸੀਂ ਹੰਢਾ ਲਿਆ ਬੀਜੇਪੀ ਨਾਲ, ਉਹ ਕਹਿੰਦੇ ਅਸੀਂ ਤਾਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਰਹੇ, ਉਹ ਕਦੀ ਪੰਜਾਬ ਦੇ ਹੱਕ ਲਈ ਮੰਨੇ ਹੀ ਨਹੀਂ।
ਪੱਚੀ ਸਾਲ ਮਨਾਇਆ ਇਹਨਾਂ ਨੇ, ਪੱਚੀ ਸਾਲ, ਪੱਚੀ ਸਾਲ ਇਹ ਪੰਜਾਬ ਦੇ ਹੱਕਾਂ ਨਹੀਂ ਮਨਾਉਂਦੇ ਰਹੇ ਨੇ।
ਹੂੰ ਹੂੰ ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਕੇਂਦਰ 'ਚ ਮੰਤਰੀ ਰਹੇ ਨੇ, ਕੇਂਦਰ 'ਚ ਮੰਤਰੀ ਦੀ ਕੁਰਸੀ ਛੱਡ ਦਿੰਦੇ।
ਹੂੰ ਹੂੰ
ਬੀਬੀ ਹਰਸਿਮਰਤ ਕੌਰ ਬਾਦਲ ਦਸ ਸਾਲ, ਨੌ ਸਾਲ ਪੰਜਾਬ ਦੀ ਹਕੂਮਤ ਵੱਲੋਂ ਜਾ ਕੇ ਕੇਂਦਰ 'ਚ ਵਜ਼ੀਰ ਰਹੀ ਆ, ਕੁਰਸੀ ਛੱਡ ਦਿੰਦੀ। ਦੋ ਹਜ਼ਾਰ ਚੌਦਾਂ ਦੀ ਜੇ ਅਪ੍ਰੈਲ 'ਚ ਬਣੀ ਸੀ ਮੰਤਰੀ ਤੇ ਜੂਨ ਜੁਲਾਈ 'ਚ ਗੱਲ ਕਰਦੀ ਦੋ ਹਜ਼ਾਰ ਚੌਦਾਂ 'ਚ ਬਈ ਪੰਜਾਬ ਦੀਆਂ ਮੰਗਾਂ ਨਹੀਂ ਮੰਨੀਆਂ ਜੀ, ਮੈਂ ਤਾਂ ਕੁਰਸੀ ਛੱਡ ਰਹੀ ਹਾਂ।
ਹੂੰ ਹੂੰ ਹੂੰ
ਉਹ ਅਗਲਿਆਂ ਦੀ ਇੰਡੋ ਕੈਨੇਡੀਅਨ ਚੱਲ ਪਈ ਹੈ, ਮੰਗਾਂ ਕਾਹਣ ਪੁੱਛਦਾ ਯਾਰ ਉੱਥੇ ਦਿੱਲੀ ਹੈ।
ਹੂੰ
ਮੰਗਾਂ ਦੀਆਂ ਗੱਲਾਂ ਸ਼ੰਭੂ ਬਾਰਡਰ ਤੋਂ ਇੱਧਰ ਕਰਦੇ ਨੇ।
ਹੂੰ ਹੂੰ
ਜਿੱਦਣ ਜਾ ਕੇ ਦਿੱਲੀ ਕਰਨਗੇ ਨਾ ਪੰਜਾਬ ਦੀਆਂ ਮੰਗਾਂ, ਉਦਣ ਸਵਾਦ ਆਊਗਾ, ਉਦਣ ਪਤਾ ਲੱਗੂਗਾ ਸ਼ੰਭੂ ਬਾਰਡਰ ਤੋਂ ਇੰਡੋ ਕੈਨੇਡੀਅਨ ਟੱਪਦੀ ਕਿ ਨਹੀਂ ਟੱਪਦੀ।
ਹੂੰ ਨਹੀਂ, ਸਵਾਦ ਤਾਂ ਖੈਰ ਲੱਗੇ ਕੱਲ ਦੀ ਮੀਟਿੰਗ 'ਚ ਵੀ ਬੜਾ ਆ ਗਿਆ ਜਦੋਂ ਵੰਡ ਪੈ ਗਈ ਹੈ। ਹੁਣ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਇਹ ਸ਼੍ਰੋਮਣੀ ਅਕਾਲੀ ਦਲ ਨੂੰ, ਆ ਵੀ ਦੱਸਿਓ, ਕਿਉਂਕਿ ਜਲੰਧਰ ਦੇ ਲੀਡਰ ਹੋਰ ਕਹਿੰਦੇ ਪਏ ਨੇ, ਉਹਨਾਂ ਦੇ ਨਾਲ ਹੋਰ ਲੀਡਰ ਰਲ ਪਏ ਨੇ ਤੇ ਚੰਡੀਗੜ੍ਹ 'ਚ ਜਿਹੜੀ ਮੀਟਿੰਗ ਹੋਈ ਹੈ ਉਹ ਕਿਤੇ ਨਾ ਕਿਤੇ ਡਗਮਗਾਈ ਨਜ਼ਰ ਆ ਰਹੀ, ਕੀ ਕਹਿਣਾ?
ਦੇਖੋ ਪਤਾ ਕੀ ਹੈ, ਜਿਹੜੀ ਇਹ ਕੱਲ ਮੀਟਿੰਗ ਹੋਈ ਨਾ ਸ਼੍ਰੋਮਣੀ ਅਕਾਲੀ ਦਲ ਦੀ, ਮੈਂ ਸਾਰੇ ਪੰਥਕ ਲੀਡਰਾਂ ਨੂੰ ਕਹਿੰਦਾ ਬੜੇ ਧਿਆਨ ਨਾਲ ਇਹ ਗੱਲ ਸੁਣਿਓ, ਤੁਸੀਂ ਵੀ ਸੁਣਿਓ।
ਹੂੰ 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 ਹੂੰ
ਇਹਦੇ ਵਿੱਚ ਪਤਾ ਕੌਣ ਲੋਕ ਸੀ? ਉਹ ਲੋਕ ਸੀ ਜਿਨ੍ਹਾਂ ਨੇ ਅਕਾਲੀ ਦਲ ਦੀ ਜ਼ਮੀਨ ਤੇ ਇੱਟ ਲਗਾਈ ਆ, ਉਹਨਾਂ ਦੀ ਦੂਜੀ ਤੀਜੀ ਪੀੜ੍ਹੀ ਸੀ।
ਹੂੰ
ਬੀਬੀ ਕਿਰਨਜੀਤ ਕੌਰ ਕੌਣ ਹੈ ਪਤਾ ਕਿਸੇ ਨੂੰ? ਮਾਸਟਰ ਤਾਰਾ ਸਿੰਘ ਦੀ ਪੋਤੀ ਹੈ, ਜਿਹਨੇ ਅਕਾਲੀ ਦਲ ਨੂੰ ਖੜਾ ਕੀਤਾ, ਜਿਹਨੇ ਇੰਦਰਾ ਗਾਂਧੀ ਦੀ ਇੱਟ ਨਾਲ ਇੱਟ ਵਜਾਈ ਸੀ, ਉਹ ਮਾਸਟਰ ਤਾਰਾ ਸਿੰਘ ਦੀ ਪੋਤੀ ਹੈ। ਉਹਨੇ ਤਾਂ ਕਦੀ ਨਹੀਂ ਕਿਹਾ। ਉਹਦੇ ਵਿੱਚ ਪਤਾ ਕੌਣ ਸੀ? ਗੁਰਚਰਨ ਸਿੰਘ ਟੌਹੜਾ ਦਾ ਹਰਿੰਦਰਪਾਲ ਸਿੰਘ ਟੌਹੜਾ, ਸੁਰਜੀਤ ਸਿੰਘ ਬਰਨਾਲਾ ਦਾ ਮੁੰਡਾ ਗਗਨਜੀਤ ਸਿੰਘ ਬਰਨਾਲਾ, ਕੁਲਦੀਪ ਸਿੰਘ ਵਡਾਲਾ ਦਾ ਮੁੰਡਾ ਗੁਰਪ੍ਰਤਾਪ ਸਿੰਘ ਵਡਾਲਾ, ਜਥੇਦਾਰ ਜਗਦੇਵ ਸਿੰਘ ਤਲਵੰਡੀ ਦੇ ਪਰਿਵਾਰ ਚੋਂ ਉਹਨਾਂ ਦੀ ਬੀਬੀ। ਇਹ ਉਹ ਲੋਕ ਸੀ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਥੱਲੇ ਨੀਂਹ ਦੇ ਵਿੱਚ ਬੂਟੇ ਲਾਏ ਸੀਗੇ, ਜਿਨ੍ਹਾਂ ਨੇ ਇੱਟ ਲਾਈ ਸੀ, ਜਿਹਨੂੰ ਪਾਣੀ ਇੱਕ ਇੱਕ ਇੱਟ ਲਾ ਕੇ ਅਕਾਲੀ ਦਲ ਨੂੰ ਖੜਾ ਕੀਤਾ, ਉਹਨਾਂ ਦੀ ਤੀਜੀ ਪੀੜ੍ਹੀ ਦੇ ਸੀਗੇ। ਤੇ ਮੈਂ ਤੁਹਾਡੇ ਅੱਜ ਮੰਚ ਤੋਂ ਕਹਿ ਕੇ ਚੱਲਾਂ, ਇਹ ਖੂਨ ਬੋਲਦਾ ਹੁੰਦਾ ਹਮੇਸ਼ਾ, ਤੁਸੀਂ ਦੇਖਿਓ ਹੁੰਦਾ ਕੀ ਹੈ।
ਪਰ ਜਿਨ੍ਹਾਂ ਨੇ ਆਪਣੀ ਆਪਣੇ ਹੱਥੀਂ ਇੱਟਾਂ ਲਾਈਆਂ, ਆਪਣੇ ਹੱਥੀਂ ਨੀਂਹ ਬਣਾਈ, ਆਪਣੇ ਹੱਥੀਂ ਕਿਲਾ ਸਿਰਜਿਆ, ਉਹਨਾਂ ਨੂੰ ਹੀ ਇੱਕ ਪਾਸੇ ਕਰ ਦਿੱਤਾ ਗਿਆ, ਉਹਨਾਂ ਨੂੰ ਬੀਜੇਪੀ ਦੇ ਪਿੱਠੂ ਕਹਿ ਕੇ ਤੇ ਨਕਾਰੀ ਜਾਂਦੇ ਹੁਣ।
ਯਾਰ ਬੀਜੇਪੀ ਦੇ ਪਿੱਠੂ ਗੁਰਚਰਨ ਸਿੰਘ ਟੌਹੜਾ ਦਾ ਪਰਿਵਾਰ ਬੀਜੇਪੀ ਦਾ ਪਿੱਠੂ ਸੀ? ਇਹਦਾ ਮਤਲਬ ਤੁਸੀਂ ਐਸਜੀਪੀਸੀ ਦੀ ਕਮਾਂਡ ਬੀਜੇਪੀ ਦੇ ਪਿੱਠੂਆਂ ਨੂੰ ਦਿੱਤੀ ਹੋਈ ਸੀ ਇੰਨੇ ਸਾਲ। ਅੱਜ ਤੁਹਾਨੂੰ ਮਾਸਟਰ ਤਾਰਾ ਸਿੰਘ ਦੀ ਪੋਤੀ ਕਿਰਨਜੀਤ ਕੌਰ ਬੀਜੇਪੀ ਦੀ ਪਿੱਠੂ ਨਜ਼ਰ ਆਉਣ ਲੱਗ ਪਈ ਹੈ। ਬੀਬੀ ਜਗੀਰ ਕੌਰ ਨੂੰ ਤੁਸੀਂ ਜਲੰਧਰ ਜਿਮਣੀ ਚੋਣ ਦੇ ਵਿੱਚ ਇੰਚਾਰਜ ਲਾਤਾ, ਬੀਜੇਪੀ ਦੀ ਪਿੱਠੂ ਨੂੰ ਲਾਤਾ ਤੁਸੀਂ ਲੋਕ ਸਭਾ ਦਾ ਇੰਚਾਰਜ। ਬੜੀ ਮਾੜੀ ਗੱਲ ਹੈ ਯਾਰ ਫਿਰ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਲਈ ਕਿ ਬੀਜੇਪੀ ਦੀ ਪਿੱਠੂ ਨੂੰ ਤੁਸੀਂ ਪਿਛਲੇ ਸਾਲ ਜਲੰਧਰ ਦੀ ਜਿਮਣੀ ਚੋਣ ਦੇ ਵਿੱਚ ਲੋਕ ਸਭਾ ਦਾ ਇੰਚਾਰਜ ਲਾਤਾ। ਬਹੁਤ ਮਾੜੀ ਗੱਲ ਹੈ ਫਿਰ ਤਾਂ ਯਾਰ। ਤੁਸੀਂ ਤਾਂ ਘਰ ਮਨਾਉਣ ਗਏ ਸੀਗੇ ਪਰਮਿੰਦਰ ਸਿੰਘ ਢੀਂਡਸੇ ਤੇ ਸੁਖਦੇਵ ਸਿੰਘ ਢੀਂਡਸੇ ਨੂੰ, ਇਹ ਬੀਜੇਪੀ ਦੇ ਪਿੱਠੂ ਪਿੱਠੂਆਂ ਨੂੰ ਤੁਸੀਂ ਮਨਾਉਣ ਗਏ ਸੀ। ਸਿਆਸਤ ਕਰੋ ਯਾਰ, ਸਿਆਸਤ ਕਰੋ, ਸਿਆਸਤ ਨੂੰ ਸਿਆਸਤ ਵਾਂਗੂ ਕਰੋ। ਇਹ ਸੋਚੋ ਤੁਸੀਂ ਪੰਥ ਦਾ ਬੇੜਾ ਗਰਕ ਕਿੰਨਾ ਕਰਤਾ। ਅੱਜ ਸਿੱਖ ਪੰਥ ਕਿੱਥੇ ਖੜਾ, ਸਿੱਖ ਪੰਥ ਨੂੰ ਤੁਸੀਂ ਖੜੇ ਹੋ ਕੇ ਦੇਖੋ ਕਿੱਥੇ ਖੜਾ, ਔਰ ਤੁਸੀਂ ਲਿਆ ਕੇ ਕਿੱਥੇ ਖੜਾ ਕਰਤਾ। ਕਿੱਥੇ ਸਿੱਖ ਪੰਥ ਚੜ੍ਹਦੀ ਕਲਾ 'ਚ ਸੀ, ਉੱਥੋਂ ਆਵਾਜ਼ ਨਿਕਲਦੀ ਸੀ ਤੇ ਹਿੰਮਤ ਨਹੀਂ ਹੁੰਦੀ ਸੀ ਜਾ ਕੇ ਕੰਨਿਆ ਕੁਮਾਰੀ ਤੱਕ ਕੋਈ ਆਵਾਜ਼ ਕੱਢ ਜੇ, ਗੱਲ ਕੱਢ ਜੇ। ਬੰਦੀ ਸਿੰਘਾਂ ਦੀ ਰਿਹਾਈ ਦਾ ਇੰਨੇ ਚਿਰ ਤੋਂ ਮੋਰਚਾ ਲੱਗਾ, ਕੋਈ ਪੁੱਛਣ ਵਾਲਾ ਨਹੀਂ। ਕਿਸਾਨ ਬੈਠੇ ਨੇ, ਉਹ ਵੀ ਸਿੱਖ ਕੌਮ ਦੇ ਨਾਲ, ਪੰਜਾਬ ਦੀ ਸਿੱਖ ਕੌਮ ਦਾ ਚਲੋ ਸਿਰਮੌਰ ਨੇ ਸਾਰੇ ਕਿਸਾਨ ਬੈਠੇ ਨੇ, ਕੋਈ ਪੁੱਛਣ ਵਾਲਾ ਨਹੀਂ। ਕਿੱਲ ਲੱਗੇ ਪਏ ਆ, ਗੋਲੀ ਕਿੰਨੇ ਮਾਰੀ ਉਧਰੋਂ ਅੱਜ ਤੱਕ ਉਸੇ ਬਾਰੇ ਪਤਾ ਨਹੀਂ, ਹਰਿਆਣੇ ਤੋਂ ਕਿੰਨੇ ਗੋਲੀ ਮਾਰਤੀ ਸ਼ੁਭਕਰਨ ਸਿੰਘ ਨੂੰ। ਤੁਸੀਂ ਗੱਲਾਂ ਕਰਦੇ ਯਾਰ ਸਿੱਖ ਪੰਥ ਨੂੰ ਤੁਸੀਂ ਕਿੱਥੇ ਖੜਾ ਕਰਤਾ। ਬੇਅਦਬੀ ਤੋਂ ਘਟਨਾਵਾਂ ਤੋਂ ਲੈ ਕੇ ਤੁਸੀਂ ਉਹ ਪੁਲਿਸ ਦੇ ਅਫਸਰ ਤੁਸੀਂ ਲਾਏ ਜਿਨ੍ਹਾਂ ਨੇ ਸਿੱਖਾਂ ਨੂੰ ਚੁਣ ਚੁਣ ਕੇ ਗੋਲੀਆਂ ਮਾਰੀਆਂ। ਤੁਸੀਂ ਇਜ਼ਹਾਰ ਆਲਮ ਨੂੰ ਨਹੀਂ ਲਾਇਆ, ਤੁਸੀਂ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਨਹੀਂ ਲਾਇਆ ਪੰਜਾਬ ਦਾ, ਉਹ ਬੀਜੇਪੀ ਨੇ ਕਿਹਾ ਸੀ ਲਾਉਣ ਲਈ। ਤੇ ਅੱਜ ਵੀ ਸੁਮੇਧ ਸਿੰਘ ਸੈਣੀ ਦੇ ਉੱਤੇ ਕੇਸ ਚੱਲਦੇ ਨੇ ਨਜਾਇਜ਼ ਸਿੱਖਾਂ ਨੂੰ ਐਨਕਾਊਂਟਰ ਕਰਨ ਦੇ। ਗੁਰਮੀਤ ਸਿੰਘ ਪਿੰਕੀ ਦੀਆਂ ਵੀਡੀਓ ਸੁਣੋ, ਕਿਵੇਂ ਉਹਨੇ ਸਿੱਖਾਂ ਦੇ ਉੱਤੇ ਧੂਏ ਮਾਰਦਾ ਸੀ ਸਿਗਰਟ ਦੇ ਮੂੰਹ ਤੇ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਫਾਈਲ ਫੇਕ ਐਨਕਾਊਂਟਰ ਕੀਤਾ ਗਿਆ, ਇਹਦਾ ਮਤਲਬ ਤੁਸੀਂ ਬੀਜੇਪੀ ਦੇ ਕਹਿਣ ਤੇ ਦਬਾਈ ਹੋਈ ਸੀ। ਅੱਜ ਤੁਸੀਂ ਬੀਜੇਪੀ ਤੇ ਦੋੜ ਦੋਸ਼ ਮੜ ਦੋ, ਇਹਦੇ ਜਵਾਬ ਜਨਤਾ 'ਚ ਦੇਣੇ ਪੈਣੇ। ਔਰ ਜਿਹੜੀ ਮੈਂ ਇੱਕ ਗੱਲ ਫੇਰ ਤੁਹਾਡੇ ਆਖਰੀ ਲਾਈਨ ਕਰਾਂਗਾ, ਮੈਨੂੰ ਕਿਰਪਾ ਇਸ ਤੋਂ ਬਾਅਦ ਸਵਾਲ ਨਾ ਪੁੱਛਿਓ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜਿੰਨੇ ਜਿੰਨੇ ਟੱਕਰ ਲਿੱਤੀ ਜਾਂ ਉਹਦਾ ਮਿਸਯੂਜ਼ ਕੀਤਾ, ਬਚਿਆ ਉਹਦਾ ਕੁਝ ਨਹੀਂ।
ਠੀਕ। ਇਹਨਾਂ ਮਸਲਿਆਂ ਨੂੰ ਲੈ ਕੇ ਫਿਲਹਾਲ ਚਰਚਾ ਹੋਰ ਅੱਗੇ ਚੱਲਦੀ ਰਹੇਗੀ, ਉਦੋਂ ਤੱਕ ਲਈ ਬਣੇ ਰਹੋ one india punjabi.
Subscribe to One India channel and never miss an update.